ਬੰਦਾ ਆਪਣੀ ਜੀਵਨ ਪੂੰਜੀ ਲਾ ਕੇ ਘਰ ਬਣਾਉਂਦਾ ਹੈ ਤੇ ਆਪਣੇ ਘਰ ਦੇ ਨਾਲ ਉਹਦਾ ਸਭ ਤੋਂ ਵੱਧ ਮੋਹ ਹੁੰਦਾ ਹੈ। ਅਨੰਦਪੁਰ ਸਾਹਿਬ ਨੂੰ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਹੱਥੀਂ ਵਸਾਇਆ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣੇ ਹੱਥੀਂ ਆਬਾਦ ਕੀਤਾ। ਲੇਕਿਨ ਅੱਜ ਛੇ ਪੋਹ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਆਪਣੇ ਪਰਿਵਾਰ ਸਮੇਤ ਅਨੰਦਪੁਰ ਸਾਹਿਬ ਨੂੰ, ਕਿਲ੍ਹੇ ਨੂੰ ਛੱਡ ਕੇ ਉੱਥੋਂ ਨਿਕਲ ਤੁਰਦੇ ਨੇ। ਕਾਰਨ ਕੀ ਸੀ? ਉਸ ਸੱਚ ਦੀ ਆਵਾਜ਼ ਨੂੰ ਦਬਾਉਣ ਦੇ ਲਈ ਚੌਤਰਫਾ ਕੋਸ਼ਿਸ਼ਾਂ ਹੋ ਰਹੀਆਂ ਸਨ। ਜਦੋਂ ਸੱਤ ਮਹੀਨੇ ਦੇ ਲੰਬੇ ਘੇਰੇ ਤੋਂ ਬਾਅਦ ਦੁਸ਼ਮਣਾਂ ਦੀ ਇੱਕ ਨਾ ਚੱਲੀ, ਮੁਗਲ ਫੌਜਾਂ, ਪਹਾੜੀ ਫੌਜਾਂ ਹਾਰਦੀਆਂ ਮਹਿਸੂਸ ਕਰ ਰਹੀਆਂ ਸਨ, ਉਦੋਂ ਉਹਨਾਂ ਨੇ ਧਰਮ ਦਾ ਝੂਠਾ ਸਹਾਰਾ ਲਿਆ। ਆਪਣੇ ਧਰਮਾਂ ਦੀਆਂ ਝੂਠੀਆਂ ਸੌਹਾਂ ਖਾ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਦੇ ਲਈ ਮਜਬੂਰ ਕੀਤਾ। ਸੱਚ ਜਾਣਦੇ ਹੋਏ ਵੀ ਕਿ ਇਹ ਝੂਠੇ ਦਾਅਵੇ ਨੇ, ਇਹ ਗੱਲਾਂ ਫਰੇਬ ਦੀਆਂ ਨੇ, ਗੁਰੂ ਸਾਹਿਬ ਨੇ ਉਹਨਾਂ ਦੀਆਂ ਕਸਮਾਂ ਦੇ ਉੱਤੇ ਵਿਸ਼ਵਾਸ ਕੀਤਾ। ਕਿਉਂ? ਕਿਉਂਕਿ ਗੁਰੂ ਸਾਹਿਬ ਉਹਨਾਂ ਦੇ ਧਰਮ ਦੇ ਅਕੀਦੇ ਦਾ ਸਨਮਾਨ ਕਰ ਰਹੇ ਸਨ। ਇਸ ਕਰਕੇ ਕਿ ਆਉਣ ਵਾਲੇ ਯੁੱਗਾਂ ਤੱਕ ਲੋਕ ਇਹ ਸਮਝਣ ਕਿ ਲੋਕ ਝੂਠੇ ਹੋ ਸਕਦੇ ਨੇ, ਲੇਕਿਨ ਧਰਮ ਝੂਠੇ ਨਹੀਂ ਹੁੰਦੇ। ਛੇ ਪੋਹ ਦੀ ਅੱਧੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਆਪਣੇ ਪਰਿਵਾਰ ਦੇ ਸਮੇਤ ਅਨੰਦਪੁਰ ਸਾਹਿਬ ਨੂੰ ਛੱਡ ਜਾਂਦੇ ਨੇ। sikh itihas ਦੇ ਇਹਨਾਂ ਦਿਨਾਂ ਦਾ ਇਤਿਹਾਸ ਜਾਣਨ ਦੇ ਲਈ ਤੁਸੀਂ ਸਾਨੂੰ ਫੋਲੋ ਜ਼ਰੂਰ ਕਰ ਲਵੋ।